ਸਤਿ ਸ੍ਰੀ ਅਕਾਲ ਜੀ। ਆਓ ਕਰੀਏ ਤੁਹਾਡੇ ਪੁਰਾਣੇ ਮਕਾਨ ਨੂੰ ਮੋਡੀਫਾਈ। ਤਸੱਲੀ ਬਖਸ਼ ਕੰਮ, ਮੋਲਡਿੰਗ, ਆਰਸੀਸੀ ਭਰਾਈ, ਚੰਗਾ ਕੰਮ, ਚੰਗੇ ਮਿਸਤਰੀ ਤੇ ਚੰਗਾ ਮਟੀਰੀਅਲ। ਮਟੀਰੀਅਲ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ। ਵਧੀਆ ਤਸੱਲੀ ਬਖਸ਼ ਕੰਮ ਵਿਦ ਮਟੀਰੀਅਲ ਕੀਤਾ ਜਾਂਦਾ। Down ceiling, P O P, mains plus, ਕਿਸੇ ਵੀ ਤਰ੍ਹਾਂ ਦਾ ਕੰਮ। ਮਕਾਨ ਨੂੰ ਵਧੀਆ ਹਵਾ ਹਾਰਾ, ਵੈਂਟੀਲੇਸ਼ਨ, ਜੁਆਇੰਟ, ਲੌਬੀ ਦਾ ਵੱਡਾ ਕਰਿਆ, ਡਾਊਨ ਬੀਮ, ਬਾਥਰੂਮ, ਬੈੱਡਰੂਮ ਦੀਆਂ ਟਾਈਲਸ। ਵਧੀਆ ਕੰਮ, ਵਧੀਆ ਮਟੀਰੀਅਲ, ਚੰਗੇ ਕੰਮ ਲਈ ਪੁਰਾਣੇ ਮਕਾਨ ਨੂੰ ਕਰਾਓ ਮੋਡੀਫਾਈ।